ਸ਼੍ਰੀ ਅਕਾਲ ਦੋਸਤੋ, ਪਿੰਡ ਲਹਿਰਾ ਮੁਹੱਬਤ ਪਹੁੰਚੇ ਆ, ਜਿੱਥੇ ਬਹੁਤ ਸੋਹਣੀ ਡਿਊਟੀ ਬਣੀ ਆ, ਡੇਰੇ ਦੇ ਵਿੱਚ ਬਣਾਈ ਹੈਗੀ ਤੇ ਇਹਦਾ ਸਾਰਾ ਕੰਮ ਬਾਈ ਕਾਕੇ ਹੋਰੀ ਆਪਣੇ ਨਾਲ ਨੇ, ਉਹਨਾਂ ਨੇ ਕੀਤਾ ਗਾ।
ਸਤਿ
ਤੇ ਸਭ ਤੋਂ ਵੱਡੀ ਗੱਲ ਹੈ ਵੀ ਜਿਹੜੇ ਮਿੱਤਰ ਨੂੰ ਇਸ ਤਰੀਕੇ ਦਾ ਸ਼ੌਂਕ ਹੁੰਦਾ ਨਾ ਵੀ ਅਸੀਂ ਚੀਜ਼ ਬਣਾਉਣੀ ਆ ਸੋਹਣੀ, ਤਾਂ ਸਾਡੀ ਟੀਮ ਨਾਲ ਸੰਪਰਕ ਕਰ ਲਿਓ, ਨੰਬਰ ਦੇਵਾਂਗੇ। ਤੇ ਹੁਣ ਸਾਰੇ ਡਿਊਟੀ ਦੀ ਲੱਕੜ ਦੇ ਦਰਵਾਜ਼ੇ ਦੀ ਜਾਣਕਾਰੀ ਦੇਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਜੀ ਦਰਸ਼ਕਾਂ ਨੂੰ ਆਪਣਾ ਨਾਮ ਤੇ ਪਿੰਡ ਦੱਸ ਦਈਏ ਜੀ।
ਮੇਰਾ ਨਾਮ ਕਾਕਾ ਸਿੰਘ ਮਿਸਤਰੀ, ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ। ਜੀ, ਤੇ ਕਾਕਾ ਜੀ, ਜੇ ਗੱਲ ਕਰੀਏ ਸਭ ਤੋਂ ਪਹਿਲਾਂ ਡਿਊਟੀ ਬਾਰੇ, ਕਿੰਨੇ ਬਾਏ ਕਿੰਨੇ ਦੇ ਵਿੱਚ ਬਣੀ ਹੋਈ ਹੈ, ਕਿੰਨਾ ਏਰੀਆ ਟੋਟਲ ਇਹ?
ਇਹ 30 ਫੁੱਟ ਆਏ ਆ ਜੀ, 30 ਪਰੇ ਨੂੰ ਅੱਗੇ ਨੂੰ ਉਧਰ ਨੂੰ
ਠੀਕ ਹੈ ਜੀ। ਠੀਕ ਹੈ ਜੀ। 30 ਬਾਏ 30 ਦਾ ਮਤਲਬ ਜੇਗਾ।
30 ਦਾ ਦਰਵਾਜ਼ਾ ਬਣਿਆ ਹੋਇਆ ਜੀ।
ਠੀਕ ਹੈ ਜੀ। ਕਿੰਨਾ ਸਮਾਂ ਲੱਗ ਗਿਆ ਜੀ ਇਹਨੂੰ ਟੋਟਲ ਬਣਾਉਣ ਤੇ?
ਉਹ ਤਾਂ ਸਾਨੂੰ ਸਾਲ ਭਰ ਵਾਂਗੂ ਲੱਗ ਗਿਆ ਸੀਗਾ ਜੀ, ਵੀ ਅਸੀਂ ਰੋਕ ਰੋਕ ਚਲਾਈ ਗਏ ਆ ਕੰਮ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਕੰਮ ਇੱਥੇ ਦੇਸ਼ ਦੇ ਕੰਮ ਚੱਲਦੇ ਸੀ ਨਾ ਉਹਦਾ।
ਵੀ ਨਾਲ ਹੋਰ ਵੀ ਕੰਮ ਜਿਵੇਂ ਚੱਲਦੇ ਹੁੰਦੇ ਆ। ਠੀਕ ਹੈ ਜੀ। ਤੇ ਇੱਕ ਚੀਜ਼ ਬਹੁਤ ਵਧੀਆ ਲੱਗਦੀ ਜੀ, ਜਿਵੇਂ ਆਲੇ ਵਗੈਰਾ ਬਣਾਏ ਆ, ਡਿਜ਼ਾਈਨ ਬਣਾਏ ਨੇ, ਇਹ ਸਾਰੇ ਫਰਮੇ ਨਾਲ ਬਣਾਏ, ਉੱਪਰ ਹਾਥੀ ਦੇਖ ਰਹੇ ਜੀ।
ਹਾਂਜੀ ਹਾਂ, ਆਪ ਹੱਥੀਂ ਕੱਟ ਕੇ ਬਣਾਏ ਹੋਏ ਆ ਜੀ।
ਠੀਕ ਹੈ ਜੀ। ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਤੁਸੀਂ ਦੋਸਤੋ ਦੇਖ ਸਕਦੇ ਹੋ ਇੱਕ ਇੱਕ ਚੀਜ਼ ਬਣੀ ਹੋਈ ਹੈ। ਤੇ ਆ ਜਿਹੜੀ ਵਿੱਚ ਕਢਾਈ ਕੀਤੀ ਹੈ ਜੀ, ਇਹ ਮਤਲਬ ਸੀਮੈਂਟ ਦੇ ਉਹ ਕਰਕੇ ਉੱਪਰ ਰੰਗ ਪਾਇਆ ਜੀ।
ਹਾਂਜੀ, ਇਹ ਚੂਨੇ ਨਾਲ ਹੀ ਹੋਈ ਪਈ ਹੈ ਜੀ, ਮਤਲਬ ਡੈਸੀਵ।
ਠੀਕ ਹੈ ਜੀ, ਅਦੇਸ਼ਵ ਨਾਲ।
ਹਾਂਜੀ
ਠੀਕ ਹੈ ਜੀ। ਲਓ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਉੱਪਰ ਡੇਰੇ ਦਾ ਨਾਮ ਲਿਖਿਆ ਹੋਇਆ, ਬਹੁਤ ਸੋਹਣੇ ਤਰੀਕੇ ਨਾਲ ਲਿਖਿਆ ਹੈਗਾ। ਤੇ ਉਹ ਉੱਪਰ ਲਾਈਟਾਂ ਵਗੈਰਾ ਰਾਤ ਨੂੰ ਵੀ ਹੋਰ ਤਰੀਕੇ ਨਾਲ ਸੋਹਣਾ ਲੱਗਦਾ ਹੋਊ ਨਾ ਜੀ।
ਹਾਂਜੀ, ਬਹੁਤ ਵਧੀਆ।
ਜੀ, ਤੇ ਠੀਕ ਹੈ ਜੀ, ਆਹ ਸਾਰੇ ਆਲਿਆਂ ਦੇ।
ਇਹਦੇ ਵਿੱਚ ਪਈਆਂ ਵਾਲਿਆਂ ਦੇ ਲਾਈਟਾਂ। ਹਾਂਜੀ
ਠੀਕ ਹੈ ਜੀ। ਤੇ ਆਹ ਸਫਾਈ ਦੇਖ ਸਕਦੇ ਹੋ ਤੁਸੀਂ, ਬੱਤਕਾਂ ਵਗੈਰਾ ਬਣਾਈਆਂ ਨੇ, ਇੱਕ ਇੱਕ ਚੀਜ਼ ਤੇ ਪ੍ਰੋਪਰ ਰੀਜਨਲ ਕੰਮ ਹੋਇਆ ਹੋਇਆ, ਬਹੁਤ ਸੋਹਣੇ ਤਰੀਕੇ ਨਾਲ ਜੇ ਕਹਦੇ ਹਰ ਇੱਕ ਚੀਜ਼ ਬਣੀ ਹੈਗੀ। ਹੁਣ ਮੇਨ ਜੇ ਗੱਲ ਕਰੀਏ ਵੀ ਲੱਕੜ ਦੇ ਦਰਵਾਜ਼ੇ ਦੀ ਗੱਲ ਕਰੀਏ, ਤੁਸੀਂ ਦੋਸਤੋ ਇੱਥੋਂ ਦੇਖ ਰਹੇ ਹੋਵੋਗੇ ਨਾ ਵੀ ਤੁਹਾਨੂੰ ਸਿਰਫ ਇਹ ਪੂਰਾ ਵੱਡਾ ਦਰਵਾਜ਼ਾ ਦੇਖ ਰਿਹਾ, ਪਰ ਤੋਂ ਇਹਦੇ ਵਿੱਚ ਦੋ ਛੋਟੇ ਦਰਵਾਜ਼ੇ ਵੀ ਲੱਗੇ ਹੋਏ ਨੇ। ਇੱਕ ਵਾਰ ਖੋਲੀਏ ਜੀ, ਦਿਖਾਈਏ, ਫਿਰ ਇਹਦੇ ਬਾਰੇ ਵੀ ਗੱਲ ਕਰੀਏ ਜੀ।
ਹਾਂਜੀ, ਗੱਭੇ ਲੱਗਿਆ ਹੋਇਆ ਇਹਦੇ।
ਇਹ ਹੁੰਦੀ ਹੈ ਜੀ ਸਫਾਈ ਤੁਸੀਂ ਕੰਮ ਦੀ। ਤਾਂ ਇੱਥੇ ਦੇਖੋ, ਤੁਹਾਨੂੰ ਪਤਾ ਹੀ ਲੱਗਦਾ ਵੀ ਇਹਦੇ ਵਿੱਚ ਖਿੜਕੀਆਂ ਦੋ ਰੱਖੀਆਂ ਹੋਈਆਂ ਨੇ, ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ। ਤੇ ਇਹਦਾ ਵੀ ਦੱਸ ਦਿਓ ਜੀ ਕਿੰਨੇ ਬਾਈ ਕਿੰਨੇ ਦਾ ਇਹ ਦਰਵਾਜ਼ਾ?
ਇਹ 15 ਫੁੱਟ ਚੌੜਾਈ ਹੈ ਜੀ ਇਹਦੀ, 16.5 ਫੁੱਟ ਉੱਚਾ ਜੀ ਇਹ, 16
ਠੀਕ ਹੈ ਜੀ। 16.5 ਫੁੱਟ ਉਚਾਈ ਹੈ ਜੀ। ਤੇ ਕਿੰਨਾ ਚੌੜਾ ਆ ਜਾਂਦਾ ਜੀ ਡਿਜ਼ਾਈਨ ਤੁਸੀਂ ਦੇਖ ਲਓ ਦੋਸਤੋ, ਸਾਗਵਾਨ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਤੇ ਸਾਰੇ ਤੇ ਪਿੱਤਲ ਲੱਗਿਆ, ਪੋਲਿਸ਼ ਤੁਸੀਂ ਗਲੋਸੀ ਦੇ ਵਿੱਚ ਦੇਖ ਸਕਦੇ ਹੋ, ਬਹੁਤ ਸੋਹਣੀ ਜੇ ਕਹਦੀ ਲੁੱਕ ਆਉਂਦੀ ਹੈਗੀ। ਤੇ ਕਿੰਨਾ ਚੌੜਾ ਜੀ ਇਹ, 5 ਇੰਚੀ ਆ ਕਿ ਜ਼ਿਆਦਾ ਜੀ?
5 ਇੰਚ ਜੀ।
ਲਓ ਵੀ ਦੋਸਤੋ, 5 ਇੰਚੀ ਚੌੜਾ ਤੇ ਬੈਕ ਸਾਈਡ ਤੇ ਬਹੁਤ ਸੋਹਣੇ ਤਰੀਕੇ ਨਾਲ ਜਿਹੜੀ ਚੀਜ਼ ਲੱਗੀ ਆ ਵੀ ਦਰਵਾਜ਼ੇ ਨੂੰ ਆਮ ਬੰਦਾ ਇਕੱਲਾ ਜਣਾ ਖੋਲ ਸਕਦਾ।
ਹਾਂਜੀ,
ਇਹ ਵੀ ਖੋਲ ਕੇ ਦਿਖਾ ਦਈਏ ਜੀ ਇੱਕ ਵਾਰ। ਜਿਹੜੀ ਅਰ ਲੱਗੀ ਆ ਬਹੁਤ ਸੋਹਣੇ ਤਰੀਕੇ ਨਾਲ ਲਾਈ ਹੋਈ ਆ।
ਆ ਲਓ ਜੀ, ਲਓ ਜੀ, ਐਡਾ ਵੱਡਾ ਗੇਟ ਆ।
ਖਿੱਚ ਲక్ష్ਮੀ
ਨਹੀਂ ਬੰਦਾ ਕਈ ਵਾਰ ਇਹ ਸੋਚਦਾ ਰਹਿੰਦਾ ਵੀ ਯਾਰ ਇੱਕ ਜਣੇ ਦਾ ਖੁੱਲ੍ਹਣਾ ਹੀ ਨਹੀਂ ਹੈਗਾ, ਤਾਂ ਇਹਨੂੰ ਇੱਕ ਬੰਦਾ, ਆਮ ਬੰਦਾ ਸਿੰਪਲ ਖੋਲ੍ਹ ਸਕਦਾ ਤਰੀਕੇ ਨਾਲ।
ਖਿੱਚੋ।
ਬਹੁਤ ਸੋਹਣੇ ਦੀ ਇਹ ਡਿਜ਼ਾਈਨ ਕੀਤਾ। ਤੇ ਹੁਣ ਇੱਕ ਨਾ ਜੀ, ਮੈਨੂੰ ਬਹੁਤ ਸਾਰੇ ਮਿੱਤਰ ਕਹਿੰਦੇ ਬਾਈ ਤੁਸੀਂ ਵੱਡੇ ਦਰਵਾਜ਼ੇ ਲਾਈ ਤਾਂ ਜਾਂਦੇ ਹੋ, ਇਹਨਾਂ ਨੇ ਕੱਲ੍ਹ ਨੂੰ ਖਰਾਬ ਹੋ ਜਾਣਾ, ਭਾਰ ਇੰਨਾ ਕਿਵੇਂ ਝੱਲਣਗੇ?
ਹਾਂਜੀ,
ਉਹ ਕੀ ਸਿਸਟਮ ਲਾਇਆ ਆਪਾਂ ਉਹ ਵੀ ਸਮਝਾਈਏ ਜੀ ਦਰਸ਼ਕਾਂ ਨੂੰ।
ਉਹ ਬੈਰਿੰਗ ਲੱਗੇ ਹੋਏ ਆ ਜੀ।
ਹਾਂਜੀ, ਗੋਲੀ ਕਹਿੰਦੇ ਵੀ ਗੋਲੀ ਖਰਾਬ ਹੋਣ ਦਾ ਖਤਰਾ।
ਹਾਂ, ਗੋਲੀ ਖਰਾਬ ਹੁੰਦੀ ਹੈ।
ਠੀਕ ਹੈ ਜੀ,
ਹਾਂ ਜੀ, ਇਹ ਬੈਰਿੰਗ ਪਾਏ ਹੋਏ ਜੀ, ਨੀਚੇ ਵੀ ਤੇ ਉੱਪਰ ਵੀ।
ਠੀਕ ਹੈ ਜੀ। ਇਹ ਕਿੰਨਾ ਜੇ ਹੁਣ ਆਪਣੇ 8-10 ਕੁਇੰਟਲ ਦਾ ਗੇਟ ਆ, ਕੋਈ ਦਿੱਕਤ ਨਹੀਂ ਸਾਰੀ ਹੁਣ।
ਹਾਂਜੀ, ਕੋਈ ਦਿੱਕਤ ਨਹੀਂ ਜੀ ਇਹਦੀ।
ਠੀਕ ਹੈ ਜੀ।
ਹਾਂਜੀ
ਉੱਪਰ ਵੀ ਦੋਸਤੋ ਤੁਸੀਂ ਦੇਖ ਸਕਦੇ ਹੋ ਬੈਰਿੰਗ ਪਿਆ ਹੋਇਆ ਹੈਗਾ ਤੇ ਕਿੰਨੇ ਮਰਜ਼ੀ ਭਾਰੇ ਦਰਵਾਜ਼ਾ, ਵੱਡਾ ਦਰਵਾਜ਼ਾ ਲਵਾ ਲਓ, ਕੋਈ ਦਿੱਕਤ ਨਹੀਂ। ਬਹੁਤ ਸਾਰੇ ਮਿੱਤਰਾਂ ਦੇ ਮੈਨੂੰ ਸਵਾਲ ਆਉਂਦੇ ਹੁੰਦੇ ਸੀ ਬਾਈ ਐਡਾ ਦਰਵਾਜ਼ਾ ਲਾਤਾ ਸਾਲ ਦੋ ਸਾਲ ਨੂੰ ਲਮਕ ਜੂਗਾ। ਤੇ ਇੱਕ ਹੁਣ ਬੈਕ ਸਾਈਡ ਤੇ ਵੀ ਆਪਾਂ ਜਿਹੜੀ ਵੱਖਰੀ ਚੀਜ਼ ਲਾਈ ਆ ਸਾਰਿਆਂ ਨਾਲੋਂ, ਜਿਵੇਂ ਆਮ ਵਿਨੀਅਰ ਚੱਲਦਾ ਜੀ, ਇਹ ਆਪਾਂ ਕੀ ਪ੍ਰੋਡਕਟ ਲਾਇਆ ਜੀ?
ਹਾਂਜੀ ਹਾਂਜੀ। ਇਹ ਸ਼ੀਟ ਆਉਂਦੇ ਆ ਐਲੂਮੀਨੀਅਮ 'ਚ ਜੀ।
ਠੀਕ ਹੈ ਜੀ,
ਹਾਂਜੀ, ਇਹ ਬਿਨਾਂ ਪੇਚਾਂ ਤੋਂ ਲੱਗਦੀ ਹੈਗੀ।
ਠੀਕ ਹੈ ਜੀ,
ਹਾਂ, ਇਹ ਪੇਚ ਤਾਂ ਆਪਣੇ ਉੱਦਾਂ ਲਾਏ ਹੋਏ ਨੇ, ਇਹ ਬਿਨਾਂ ਪੇਚਾਂ ਤੋਂ ਲੱਗਦੀ ਹੈ।
ਠੀਕ, ਬਿਨਾਂ ਪਿੱਛੇ ਤੋਂ ਵੀ ਲੱਗੇ।
ਹਾਂਜੀ
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਇਹ ਵੀ ਕੁਆਲਿਟੀ ਦੱਸਿਓ ਕਿਵੇਂ ਲੱਗੀ ਤੁਹਾਨੂੰ। ਤੇ ਹੁਣ ਆਪਾਂ ਜੇ ਗੱਲ ਕਰੀਏ ਜੀ, ਇਹਦੇ ਅੰਦਰ ਡਿਊਟੀ ਦੇ ਅੰਦਰ ਪੂਰਾ ਵੱਡਾ ਹਾਲ ਵਾਂਗੂ ਦਰਵਾਜ਼ਾ ਆ ਗਿਆ ਜੀ ਤੇ ਬੈਕ ਸਾਈਡ ਤੇ ਵੀ ਕੰਮ ਹੋਇਆ ਹੋਇਆ ਜੀ, ਉਹ ਵੀ ਦਿਖਾ ਦਈਏ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਸਾਰੇ ਕਿਤੇ ਕਢਾਈ ਕੀਤੀ ਹੋਈ ਆ। ਤੇ ਨਾਲ ਬਾਈ ਜੀ ਹੁੰਦੇ ਸੀਗੇ।
ਹਾਂ, ਇਹ ਬਾਈ ਜੀ ਨਾਲ ਹੁੰਦੇ ਸੀ, ਇਹ ਸਾਡੇ ਮਿੱਤਰ ਨੇ ਅੰਕਲ ਜੀ।
ਠੀਕ, ਠੀਕ ਹੈ ਜੀ। ਤੇ ਦੋਨੇ ਭਰਾਵਾਂ ਦੀ ਮਿਹਨਤ ਆ ਤੁਹਾਡੇ ਸਾਹਮਣੇ ਆ, ਦੇਖ ਸਕਦੇ ਹੋ ਤੁਸੀਂ। ਤੇ ਇਧਰਲੀ ਸਾਈਡ ਤੋਂ ਵੀ ਦਿਖਾ ਦਈਏ ਡਿਜ਼ਾਈਨ।
ਹਾਂਜੀ,
ਇੱਧਰ ਹੋਰ ਕੀ ਕੀ ਕੰਮ ਹੋਇਆ ਜੀ?
ਆ ਗਿਆ ਬਣਿਆ ਸੀਗਾ ਜੀ ਬੈਕ ਸਾਈਡ ਇਹਦੀ।
ਠੀਕ ਹੈ ਜੀ। ਜਿਵੇਂ ਉਧਰ ਉੱਪਰ ਮੋਰ ਦੇਖ ਸਕਦੇ ਹੋ ਤੁਸੀਂ ਤੇ ਘੋੜਿਆਂ ਦੇ ਮੂੰਹ ਦੇਖ ਸਕਦੇ ਹੋ। ਇਹ ਵੀ ਸਾਰੇ ਇਹ ਫਰਮੇ ਨਾਲ, ਇਹ ਤਾਂ ਹੁਣ ਜਿੰਨੇ ਮਰਜ਼ੀ ਜਿਹੇ ਜਿਹਾ ਮਰਜ਼ੀ ਡਿਜ਼ਾਈਨ ਬਣਵਾ ਲਈ ਆ।
ਜਾਂ ਮਰਜ਼ੀ ਬਣਵਾ ਲਓ ਜੀ ਇਹ ਤਾਂ।
ਠੀਕ ਹੈ ਜੀ।
ਹਾਂਜੀ
ਤੇ ਹੁਣ ਕਿੰਨਾ ਕੁ ਟਾਈਮ ਜੇ ਆਪਾਂ ਗੱਲ ਕਰੀਏ ਕਿਸੇ ਨੇ ਦਰਵਾਜ਼ਾ ਇਹੋ ਜਿਹਾ ਬਣਾਉਣਾ, ਕਿ ਇਹਦੀ ਸੋਚ ਆ, ਕਿੰਨਾ ਟਾਈਮ ਪਹਿਲਾਂ ਗੱਲਬਾਤ ਕਰੀਏ, ਕਿਉਂਕਿ ਮੌਕੇ ਤੇ ਹੁਣ ਤੁਹਾਡੇ ਕੋਲ ਦੋ ਤਿੰਨ ਦਰਵਾਜ਼ੇ ਚੱਲ ਵੀ ਰਹੇ ਨੇ।
ਹਾਂਜੀ। ਹੁਣ ਮੈਂ ਫਤਿਹਗੜ੍ਹ ਸਾਹਿਬ ਚੱਲੀ ਜਾਂਦਾ ਜੀ ਕੰਮ।
ਠੀਕ ਹੈ ਜੀ।
ਹਾਂਜੀ, ਫਿਰ ਉਹ ਇਹਨਾਂ 6 ਮਹੀਨੇ ਪਹਿਲਾਂ ਜੀ ਚਾਹੀਦਾ ਗਾ।
ਵੀ 6 ਮਹੀਨੇ ਪਹਿਲਾਂ ਆਪਦਾ ਦਰਵਾਜ਼ੇ ਦਾ, ਲੱਕੜਾਂ ਦਾ ਸਾਰੇ ਦੀ ਇੱਕ ਵਾਰ ਤੁਸੀਂ ਇਕੱਠਾ ਕਰ ਲਓ, ਸਾਰਾ ਕੰਮ ਹੋ ਜਾਊਗਾ।
ਹਾਂ ਹਾਂਜੀ, ਸਾਰਾ ਕੰਮ ਹੋ ਜਾਊਗਾ।
ਠੀਕ ਹੈ ਜੀ,
ਸਨੇ ਮਿੱਠੀ ਕਰ ਲੈਣਾ ਹੁਣ ਤਾਂ।
ਠੀਕ ਹੈ ਜੀ। ਲਓ ਵੀ ਦੋਸਤੋ, ਜੇ ਇਹੋ ਜਿਹਾ ਸ਼ੌਂਕ ਪੂਰਾ ਕਰਨਾ ਨਾ ਤੇ ਫਿਰ ਮਿਸਤਰੀ ਵੀ ਉਹੋ ਜਿਹਾ ਪੁਰਾਣਾ ਤਜਰਬੇਕਾਰ ਤੇ ਸਫਾਈ ਵਾਲਾ ਤੇ ਸਭ ਤੋਂ ਵੱਡੀ ਗੱਲ ਹੈ ਵੀ ਗੁਰਸਿੱਖ। ਤੇ ਬਾਈ ਹੋਰਾਂ ਦਾ ਨੰਬਰ ਮੈਂ ਸਕਰੀਨ ਤੇ ਦਿੱਤਾ, ਕਾਲ ਕਰ ਲਿਓ। ਇੱਕ ਇੱਕ ਚੀਜ਼ ਤੁਹਾਨੂੰ ਤਸੱਲੀ ਬਖਸ਼, ਕਿਤੋਂ ਵੀ ਤੁਸੀਂ ਐ ਲਾ ਲਓ ਵੀ ਕਿਤੋਂ ਮਰਜ਼ੀ ਮਿੰਤੀ ਕਰ ਲਓ, ਸਾਰੇ ਪਾਸੇ ਇੱਕੋ ਜਿਹੀ ਚੀਜ਼ ਬਣਾਈ ਹੈਗੀ। ਤੇ ਬਾਈ ਹੋਰਾਂ ਦਾ ਨੰਬਰ ਮੈਂ ਸਕਰੀਨ ਤੇ ਦਿੱਤੇ ਨੇ। ਧੰਨਵਾਦ ਜੀ, ਧੰਨਵਾਦ। ਬਾਬਾ ਜੀ ਸਤਿ ਸ਼੍ਰੀ ਅਕਾਲ। ਤੇ ਜੀ ਬਾਬਾ ਜੀ, ਜੇ ਗੱਲ ਕਰੀਏ ਬਹੁਤ ਸੋਹਣਾ ਜਿਹੜਾ ਆਪਣੀ ਡਿਊਟੀ ਬਣੀ ਆ, ਦਰਵਾਜ਼ਾ ਬਣਿਆ ਹੈਗਾ, ਤੇ ਕਿਵੇਂ ਲੱਗਾ ਤੁਹਾਨੂੰ ਕੰਮ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ, ਸਾਨੂੰ ਬਹੁਤ ਵਧੀਆ ਲੱਗਿਆ ਜੀ।
ਜੀ
ਹਾਂ, ਮੈਂ ਤੇਜ ਰਾਮ ਮਹੰਤ, ਡੇਰਾ ਬਾਬਾ ਬਹਾਲੀ ਰਾਮ, ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ ਤੋਂ।
ਜੀ ਜੀ।
ਅਤੇ ਆਪਣੇ ਡੇਰੇ 'ਤੇ ਭਾਈ ਸਾਹਿਬ ਮਿਸਤਰੀ ਕਾਕਾ ਸਿੰਘ, ਭਾਈ ਲਛਮਣ ਸਿੰਘ, ਇਹਨਾਂ ਨੇ ਬਹੁਤ ਵਧੀਆ ਕੰਮ ਕਰਿਆ। ਹੈਂ, ਡੇਢ ਦੋ ਪੌਣੇ 2 ਸਾਲ ਲੱਗ ਗਏ ਸਾਰੇ।
ਠੀਕ ਹੈ ਜੀ, ਠੀਕ ਹੈ ਜੀ, ਜੀ। ਤੇ
ਬਹੁਤ ਵਧੀਆ ਕਰਦੇ ਕੰਮ, ਪ੍ਰੇਮ ਨਾਲ, ਸ਼ੌਂਕ ਨਾਲ ਕੰਮ ਕਰਿਆ।
ਜੀ, ਸ਼ੌਂਕ ਨਾਲ ਕੰਮ ਕਰ ਜੀ।
ਹਾਂ।
ਧੰਨਵਾਦ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।